ਬੱਚਿਆਂ ਦੀ ਸਿੱਖਿਆ ਉਹਨਾਂ ਦੇ ਭਵਿੱਖ ਨੂੰ ਉਜਾਗਰ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦੀ ਹੈ। ਇਸ ਲਈ ਡਰੀਮ ਸਕੂਲ ਅਤੇ ਕੋਚਿੰਗ ਸੈਂਟਰ ਤੁਹਾਡੇ ਬੱਚੇ ਨੂੰ ਉੱਚ ਸਿੱਖਿਆ ਅਤੇ ਉਸ ਅੰਦਰ ਛੁਪੀ ਹੋਈ ਮਹਾਰਤਾਂ ਨੂੰ ਨਿਖਾਰਨ ਵਿੱਚ ਆਪਣਾ ਅਹਿਮ ਰੋਲ ਅਦਾ ਕਰਵਾਉਣ ਲਈ ਵਚਨਬੱਧ ਹੈ। ਡਰੀਮ ਸਕੂਲ ਅਤੇ ਕੋਚਿੰਗ ਸੈਂਟਰ ਤੇ ਤਜਰਬੇਕਾਰ ਅਧਿਆਪਕ ਤੁਹਾਡੇ ਬੱਚੇ ਦਾ ਨਿੱਜੀ ਧਿਆਨ ਅਤੇ ਅਗਵਾਈ ਪ੍ਰਦਾਨ ਕਰਦੇ ਹਨ, ਤਾਂ ਜੋ ਉਹ ਆਪਣੀ ਪੂਰੀ ਸਮਰੱਥਾ ਪ੍ਰਾਪਤ ਕਰ ਸਕਣ। ਤੁਹਾਡੇ ਬੱਚੇ ਨੂੰ ਡਰੀਮ ਸਕੂਲ ਅਤੇ ਕੋਚਿੰਗ ਸੈਂਟਰ ਵਿੱਚ ਇੱਕ ਸੁਰੱਖਿਅਤ ਅਤੇ ਸਹਾਇਤਾ ਦਾ ਵਾਤਾਵਰਣ ਮਿਲਦਾ ਹੈ, ਜਿੱਥੇ ਉਹ ਪ੍ਰੇਰਿਤ ਹੁੰਦੇ ਹਨ ਅਤੇ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਉਤਸ਼ਾਹਤ ਹੁੰਦੇ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਸਾਡੇ ਡਰੀਮ ਸਕੂਲ ਅਤੇ ਕੋਚਿੰਗ ਸੈਂਟਰ ਵਿੱਚ, ਜਿੱਥੇ ਤੁਹਾਡੇ ਬੱਚੇ ਦੇ ਭਵਿੱਖ ਨੂੰ ਨਿਆ ਰੂਪ ਦੇ ਕੇ ਉਚਾਈ ਤੱਕ ਪਹੁੰਚਾਈਏ। ਡਰੀਮ ਸਕੂਲ ਅਤੇ ਕੋਚਿੰਗ ਸੈਂਟਰ, ਗਲੀ ਨੰਬਰ 1, ਨਜ਼ਦੀਕ ਵਾਲਮੀਕੀ ਜੀ ਦੀ ਮੂਰਤੀ, ਓਲਡ ਟਾਂਡਾ ਰੋਡ ਵਿੱਚ ਤੁਹਾਡਾ ਸਵਾਗਤ ਹੈ।